ਅੱਜ ਦੀ ਆਵਾਜ਼ ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਸੁਣਦੇ ਹੋ, ਵਿਚਾਰਦੇ ਹੋ। ਚੱਲਦਿਆਂ ਚੱਲਦਿਆਂ ਸਾਨੂੰ ਉਨੱਤੀ ਸਾਲ ਤੇਰਾਂ ਸੌ ਵੀਹ ਐਮ ਤੋਂ ਕਰਦਿਆਂ ਨੂੰ ਹੋਏ ਨੇ ਕੱਲ੍ਹ ਪੱਚੀ ਸਤੰਬਰ ਵਾਲੇ ਦਿਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਪੰਥ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਦੇ ਰਹੀਏ। ਅਸੀਂ ਜਿੱਥੇ I P T V, online radio, YouTube, Facebook app ਅਤੇ ਇਸ ਤੋਂ ਬਿਨਾਂ ਵੈਬਸਾਈਟ, ਇੰਸਟਾਗ੍ਰਾਮ, ਟਿਕਟੋਕ, ਰੰਬਲ ਬਹੁਤ ਜਗ੍ਹਾ ਆ ਰਹੇ ਹਾਂ ਅਤੇ ਇਸ ਲਈ ਅਸੀਂ ਤੁਹਾਡਾ ਸਹਿਯੋਗ ਜਿੱਥੇ ਅੱਗੇ ਰਿਹਾ ਹੁਣ ਵੀ ਹੈ ਅਤੇ ਵਿਸ਼ੇਸ਼ ਤੌਰ 'ਤੇ ਗੱਲਬਾਤ ਕਰਦੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਨਾਲ, ਕਿਉਂਕਿ ਦੋ ਮੁੱਦਿਆਂ 'ਤੇ ਗੱਲਬਾਤ ਵਿਸ਼ੇਸ਼ ਤੌਰ 'ਤੇ ਹੋਵੇਗੀ। ਇੱਕ ਤਾਂ ਨਿਖਿਲ ਗੁਪਤਾ ਵਾਲਾ ਮੁੱਦਾ ਆ ਅਤੇ ਇੰਡੀਆ ਵਰਸਸ ਯੂ ਐਸ ਏ ਅਤੇ ਜਾਂ ਟੈਰਿਫ ਵਾਲਾ ਮੁੱਦਾ ਉਹ ਵੀ, ਅਤੇ ਉਸ ਤੋਂ ਬਾਅਦ ਯੂਨਾਈਟਿਡ ਨੇਸ਼ਨ ਜੋ ਕੁਝ ਹੋ ਰਿਹਾ ਉਹ ਵੀ ਆਪਾਂ ਅਗਲੇ ਪਾਰਟ 'ਚ ਗੱਲਬਾਤ ਕਰਾਂਗੇ। ਸਰਦਾਰ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਤੁਹਾਨੂੰ ਤੇ ਤੁਹਾਡਾ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੁਹਾਡਾ ਪ੍ਰੋਗਰਾਮ ਤਾਂ ਸਾਡਾ ਨਹੀਂ, ਆਪਣਾ ਹੀ ਹੈ ਪ੍ਰੋਗਰਾਮ ਜੀ,
ਹਾਂਜੀ ਹਾਂਜੀ
ਕਿਉਂਕਿ ਇਹ ਪ੍ਰੋਗਰਾਮ ਟੋਰਾਂਟੋ ਬੇਸਡ ਆ ਇਹ, ਇਸ ਕਰਕੇ ਅਤੇ ਤੁਸੀਂ ਵੀ ਆਪਾਂ ਸਾਰੇ ਇਕੱਠੇ ਕਰਦੇ ਹਾਂ।
ਜੀ ਬਿਲਕੁਲ
ਸੋ ਇੰਨੇ ਸਾਲਾਂ ਤੋਂ ਆਪਾਂ ਕਰ ਰਹੇ ਹਾਂ, ਸੋ ਤੁਹਾਡਾ ਨਹੀਂ ਕਹਿਣਾ, ਸਾਡਾ ਨਹੀਂ ਕਹਿਣਾ, ਅੱਜ ਦੀ ਆਵਾਜ਼ ਆਪਣਾ ਪ੍ਰੋਗਰਾਮ ਆ। ਸੋ ਇੱਥੇ ਪੰਥ ਪੰਜਾਬ ਦੀ ਗੱਲਬਾਤ ਹੁੰਦੀ ਆ, ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਹੁੰਦੀ ਆ, ਫਰੀਡਮ ਆਫ ਸਪੀਚ ਦੀ ਗੱਲ ਆ।
ਠੀਕ ਹੈ
ਅਸੀਂ ਤੁਹਾਡਾ ਵੀ ਧੰਨਵਾਦ, ਅਸੀਂ ਸਾਰੇ ਸਪਾਂਸਰ ਦਾ ਵੀ, ਡਾਕਟਰ ਅਮਰਜੀਤ ਸਿੰਘ ਵੀ ਇੱਥੇ ਆਉਂਦੇ ਨੇ ਸਾਡੇ, ਉਨੱਤੀ ਸਾਲਾਂ ਤੋਂ ਆ ਰਹੇ ਨੇ, ਕੁਲਜਿੰਦਰ ਸਿੰਘ ਜੀ ਅਤੇ ਹੋਰ ਵੀ ਜਿੰਨੇ ਵੀ ਸੱਜਣ ਨੇ। ਹਾਂਜੀ, ਇਹ ਇੱਕ ਟੋਰਾਂਟੋ ਬੇਸਡ ਪ੍ਰੋਗਰਾਮ ਆ, ਅਸੀਂ ਟੋਰਾਂਟੋ ਤੋਂ ਹੀ ਕਰਦੇ ਹਾਂ ਜਿਹੜੀਆਂ ਗੱਲਾਂ ਬਾਤਾਂ ਕਰਦੇ, ਹੋਰ ਵੀ ਇੰਟਰਨੈਸ਼ਨਲ ਲੈਵਲ 'ਤੇ ਗੱਲਾਂ ਬਾਤਾਂ ਹੋਇਆ ਕਰਨਗੀਆਂ, ਕਿਉਂਕਿ ਜਦੋਂ ਆਪਾਂ ਵੈਬਸਾਈਟ ਦੀ ਗੱਲ ਕਰਦੇ ਹਾਂ ਜਾਂ ਆਪਾਂ ਐਪਸ ਦੀ ਗੱਲ ਕਰਦੇ ਹਾਂ, ਇਹ ਘਰ ਘਰ ਜਾਂਦੇ ਨੇ। ਖੈਰ, ਫਰੀਡਮ ਆਫ ਸਪੀਚ, ਹੁਣ ਆਪਾਂ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਜੀ ਸ਼ੁਰੂ ਕਰੀਏ। ਨਿਖਿਲ ਗੁਪਤਾ, ਨਿਖਿਲ ਗੁਪਤਾ ਵਾਲਾ ਮੁੱਦਾ ਬੜੇ ਐਵੀਡੈਂਸ ਹੋਏ ਨੇ, ਪੇਸ਼ ਹੋਏ ਨੇ, ਕਿੱਥੇ ਕਿੱਥੇ ਨੇ ਕੀ ਕੀ ਕੀਤਾ, ਅਤੇ ਇਸ ਤੋਂ ਬਿਨਾਂ ਪਾਕਿਸਤਾਨ ਅਤੇ ਨੇਪਾਲ, ਹਾਂਜੀ, ਹੋਰ ਵੀ ਇਹ ਕੀ ਕੀ ਹੈ ਇਹਦੇ ਵਿੱਚ। ਅਤੇ ਆਪਾਂ ਇਸ ਜਿਹੜਾ ਜਿਹੜਾ ਪਹਿਲਾ ਪਾਰਟ ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋ ਰਿਹਾ ਅਤੇ ਵਿਕਾਸ ਯਾਦਵ ਦਾ ਨਾਂ ਵੀ ਆਉਂਦਾ, ਕਿਉਂਕਿ ਹੁਣ ਨਵੰਬਰ ਦੇ ਵਿੱਚ ਜਿਹੜੀ ਡੇਟ ਆਉਣੀ ਆ, ਬਹੁਤ ਕੁਝ ਸਾਹਮਣੇ ਆਏਗਾ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ। ਜਿਹੜੀ ਮੇਰਾ ਖਿਆਲ ਆ ਅੱਜ ਕੋਈ ਦੱਸ ਰਿਹਾ ਸੀ ਕਿ ਤਿੰਨ ਨਵੰਬਰ ਨੂੰ ਇਹਦੀ ਤਰੀਕ ਆ ਤੇ ਐਜ਼ ਅ ਡਿਊਟੀ ਜਿਹੜਾ ਉਹ ਪ੍ਰੋਸੀਕਿਊਟਰ ਨੂੰ ਵੀ ਜਿਹੜਾ ਐਵੀਡੈਂਸ ਹੁੰਦਾ ਉਹ ਸ਼ੇਅਰ ਕਰਨਾ ਪੈਂਦਾ ਦੂਸਰੀ ਸਾਈਡ ਨਾਲ। ਸੋ ਉਹਨਾਂ ਨੇ ਮੇਰਾ ਖਿਆਲ ਉਹਦੀ ਕੋਈ ਡੈਡਲਾਈਨ ਹੋਏਗੀ, ਜਿੱਦਾਂ ਅੱਜ ਮੈਂ ਅਸੀਂ ਗੱਲਬਾਤ ਵੀ ਕਰ ਰਹੇ ਸੀ ਵੀ ਕੀ ਡੈਡਲਾਈਨ ਹੋ ਸਕਦੀ ਆ, ਪਰ ਜੋ ਵੀ ਆ ਇਹ ਸਰਪ੍ਰਾਈਜ਼ ਨਹੀਂ ਤੁਸੀਂ ਕਰ ਸਕਦੇ ਡਿਫੈਂਸ ਨੂੰ। ਸੋ ਉਹਨਾਂ ਨੇ ਪਹਿਲਾਂ ਹੀ ਆਪਣੀ ਜਿਹੜੀ ਸਾਰੀ ਐਵੀਡੈਂਸ ਹਾਲੇ ਥੋੜ੍ਹਾ ਥੋੜ੍ਹਾ ਲੀਕ ਕਰਨਾ ਸ਼ੁਰੂ ਕੀਤਾ। ਹਾਲੇ ਕੁਦਰਤੀ ਜੈ ਸ਼ੰਕਰ ਸਾਹਿਬ ਇੱਥੇ ਹੀ ਆ। ਸੋ ਜਿੱਥੇ ਉਹਨਾਂ ਨੇ ਕੱਲ੍ਹ ਵੀ ਅਸੀਂ ਪੋਲੀਟਿਕਸ ਪੰਜਾਬ 'ਚ ਇਹ ਪ੍ਰੋਗਰਾਮ ਦੇ ਉੱਤੇ ਗੱਲ ਕੀਤੀ ਸੀਗੀ, ਕੱਲ੍ਹ ਖੈਰ ਆਪਣੀ ਐਨੀਵਰਸਰੀ ਸੀਗੀ ਤੇ ਆਪਾਂ ਕਾਲਾਂ ਲੈ ਰਹੇ ਸੀ, ਉਹਦੇ 'ਚ ਇਹੀ ਚੀਜ਼ਾਂ ਸੀਗੀਆਂ ਵੀ ਉਹਦੇ 'ਚ ਉਹਨਾਂ ਨੇ ਕਲੀਅਰ, ਬਿਲਕੁਲ ਕਲੀਅਰ ਕੰਟਰੋਲ ਦਿਖਾਇਆ, ਜਿੱਥੇ ਕਿ ਉਹ ਕਹਿ ਰਿਹਾ ਆ ਵਿਕਾਸ ਯਾਦਵ ਕਿ ਕਦੋਂ ਕਰਨਾ ਕਦੋਂ ਨਹੀਂ ਕਰਨਾ।
ਹੂੰ
ਤੇ ਫੇਰ ਉਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ, ਇਹ ਤੇ ਕੰਟਰੋਲ ਹੋ ਗਿਆ। ਦੂਸਰਾ ਜਿਹੜਾ ਮਨੀ ਆ, ਉਹਦੇ ਲਈ ਕੀ ਪ੍ਰੋਸੈਸ ਸੀਗਾ, ਔਰ ਵਿਕਾਸ ਯਾਦਵ ਦੀ ਇੱਕ ਐਪਲੀਕੇਸ਼ਨ ਜਿਹੜਾ ਉਹਨੇ ਰॉ ਦੇ ਵਿੱਚ ਭਰਤੀ ਹੋਣ ਲੱਗੇ ਰੱਖੀ ਆ, ਦਿਖਾਈ, ਉਹਦੀ ਕਾਪੀ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤ ਦੀ ਜਿਹੜੀ ਹਾਲੇ ਪ੍ਰਿੰਟ ਦੀ ਸ਼ਾਹੀ ਨਹੀਂ ਸੁੱਕਦੀ, ਜਿਹਦੀ ਕਾਪੀ ਅਮਰੀਕਾ ਕੋਲ ਪਹੁੰਚ ਜਾਂਦੀ ਆ। ਉਹਨਾਂ ਨੇ ਕਾਪੀ ਦਾ ਮਤਲਬ ਇਹ ਆ ਕਿ ਉਹਨਾਂ ਨੇ ਦੱਸਤਾ ਕਿ ਇਸ ਤਰ੍ਹਾਂ ਨਹੀਂਗਾ ਵੀ ਇਹ ਕੋਈ ਪਿੰਕੀ ਕੈਟ ਟਾਈਪ ਐਸਪੀਓ ਆ ਜਿਹੜਾ ਉੱਦਾਂ ਹੀ ਪੁਲਿਸ ਨੇ ਹਾਇਰ ਕਰ ਲਿਆ ਰॉ ਨੇ, ਇਹਦਾ ਕੋਈ ਰॉ ਦੇ ਨਾਲ ਜਿੱਦਾਂ ਅਫੀਸ਼ੀਅਲੀ ਲਿੰਕ ਨਹੀਂ ਸੀ। ਉਹ ਹੁਣ ਅਫੀਸ਼ੀਅਲ ਲਿੰਕ ਜਿਹੜਾ ਉਹਨਾਂ ਨੇ ਐਸਟੈਬਲਿਸ਼ ਕਰਤਾ। ਔਰ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੋਂ ਨਿਖਿਲ ਗੁਪਤੇ ਦਾ ਸੰਬੰਧ ਜਿਹੜਾ ਜਿਹੜਾ ਨਿਖਿਲ ਗੁਪਤਾ ਆਪਣੇ ਆਪ ਨੂੰ ਚੈੱਕ ਰਿਪਬਲਿਕ 'ਚ ਭਾਰਤ ਦੀ ਰॉ ਦਾ ਆਫੀਸਰ ਦੱਸ ਰਿਹਾ ਸੀ ਆਪਣੇ ਆਪ ਨੂੰ, ਉਹਨੂੰ ਰਿਆਇਤ ਦੇਣੀ ਜਿਹੜੀ ਵੀ ਤੈਨੂੰ ਅਸੀਂ ਇੱਥੇ ਰਿਆਇਤ ਦੇਵਾਂਗੇ ਕ੍ਰਿਮੀਨਲ ਕੇਸਸ ਦੇ ਵਿੱਚ ਜਿਹੜੇ ਉਹਦੇ ਤੇ ਪਏ ਆ ਜਾਂ ਜਿੱਦਾਂ ਦੇ ਫੌਜਦਾਰੀ ਦੀਵਾਨੀ। ਸੋ ਇਹਦਾ ਮਤਲਬ ਅਬਿਊਜ਼ ਉੱਥੇ ਜੁਡੀਸ਼ਰੀ ਬਾਰੇ ਵੀ ਬੜੀ ਵੱਡੀ ਜਿਹੜੀ ਗੱਲ ਉਹ ਇਸ ਗੱਲ ਨਾਲ ਆਈ। ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਹਥਿਆਰਾਂ ਨੂੰ ਟ੍ਰੈਫਿਕਿੰਗ ਕਰਨ ਦੀ, ਵੱਡੇ ਵੱਡੇ ਹਥਿਆਰਾਂ ਨੂੰ ਅਮਰੀਕਾ ਵਿੱਚ, ਕੈਨੇਡਾ ਵਿੱਚ, ਵੈਸਟ ਵਿੱਚ, ਇਹ ਜਿਹੜੀ ਗੱਲ ਇਹ ਭਾਜੀ ਸਾਹਮਣੇ ਆਈ ਆ।
ਹੂੰ ਹੂੰ
ਔਰ ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿੱਦਾਂ ਕਈ ਬੰਦੇ ਬੇਵਕੂਫ ਜਿਹੜੇ ਮਜ਼ਾਕ ਉਡਾ ਰਹੇ ਵੀ ਆਖੇ ਕਤਲ ਤੋਂ ਬਾਅਦ ਅਸਲੇ ਨੂੰ ਉਹਨਾਂ ਨੇ ਕੀ ਕਰਨਾ, ਉਹ ਮੇਰਾ ਵੀਰ ਕਤਲ ਉਹਨਾਂ ਨੇ ਹੋਰ ਵੀ ਉੱਥੇ ਕਰਾਉਣੇ ਆ। ਸੋ ਇਸ ਕਰਕੇ ਉਹ ਉਹਨਾਂ ਨੂੰ ਲਾਲਚ ਦੇ ਰਹੇ ਆ ਵੀ ਅਸੀਂ ਤੁਹਾਨੂੰ ਹਥਿਆਰ ਸਪਲਾਈ ਕਰਾਂਗੇ ਔਰ ਹਥਿਆਰ ਔਰ ਡਰੱਗਸ ਦੀ ਗੱਲ ਵੀ ਜਿਹੜੀ ਆ ਡਰੱਗ ਰਿਲੇਟਡ ਵੀ। ਸੋ ਅੱਜ ਇੱਕ ਚਾਰਜ ਜਿਹੜਾ ਡਰੱਗ ਰਿਲੇਟਡ ਵੀ ਨਿਖਿਲ ਗੁਪਤੇ ਦੇ ਉੱਪਰ ਸੁਣਨ ਵਿੱਚ ਆਇਆ, ਜਿਹੜੀ ਖਬਰ ਅਸੀਂ ਦੇਖੀ ਹੈ ਜਿਹੜੀ
ਹਾਂਜੀ ਹਾਂਜੀ ਬਿਲਕੁਲ ਇੱਦਾਂ ਹੀ ਹੈ ਜੀ, ਹਾਂਜੀ।
ਸੋ ਉਹ ਵੀ ਹੋਇਆ। ਸੋ ਜਿਹੜਾ ਨਿੱਜਰ ਦੀ ਟਰਾਇਲ ਚੱਲ ਰਹੀ ਆ ਬੀਸੀ ਦੇ ਵਿੱਚ, ਜਿਹੜੇ ਬੰਦੇ ਕਹਿੰਦੇ ਸੀ ਸਬੂਤ ਹੈ ਨਹੀਂ, ਟਰੂਡੋ ਨੇ ਉੱਦਾਂ ਹੀ ਕਹਿ ਦਿੱਤਾ। ਇਹ ਜਿਹੜੀ ਨਿਊਯਾਰਕ ਕੋਰਟ ਦੀ ਇੰਡਾਈਟਮੈਂਟ ਆ, ਇਹ ਕੋਰਟ ਦੇ ਵਿੱਚ ਗੱਲ ਆ, ਕੋਈ ਫਿਲਮੀ ਬਾਲੀਵੁੱਡ ਗੱਲਾਂ ਨਹੀਂ ਹੈਗੀਆਂ। ਇਹਦਾ ਨਿੱਜਰ ਕੇਸ ਦੇ ਨਾਲ ਇਸ ਤਰ੍ਹਾਂ ਦਾ ਜੋੜ ਉਹਨਾਂ ਨੇ ਬਣਾਤਾ ਆ ਵੀ ਨਿੱਜਰ ਨੂੰ ਮਾਰਨ ਤੋਂ ਬਾਅਦ ਇਸ ਟੀਮ ਦੀ ਟਾਸਕ ਜਿਹੜੀ ਜਿਹੜੀ ਦਿੱਤੀ ਗਈ ਸੀ ਨਿੱਜਰ ਨੂੰ ਮਾਰਨ ਦੀ, ਇਹਨਾਂ ਨੇ ਉੱਥੇ ਨਿਖਿਲ ਗੁਪਤੇ ਨੇ ਜਦੋਂ ਗੱਲ ਕੀਤੀ ਆ ਵੀ ਨਿੱਜਰ ਦਾ ਕੰਮ ਹੋ ਗਿਆ ਤੇ ਤੂੰ ਹੁਣ ਛੇਤੀ ਕਰ, ਇਹਦਾ ਮਤਲਬ ਉਹਨਾਂ ਨੇ ਦੋਨੋਂ ਕੇਸਿਸ ਦੇ ਜਿਹੜਾ ਲਿੰਕ ਆ ਉਹ ਸਰਕਮਸਟੈਂਸ਼ੀਅਲ ਨਹੀਂ, ਉਹਨੂੰ ਐਵੀਡੈਂਸ ਦੇ ਤੌਰ ਤੇ, ਫੈਕਚੁਅਲ ਐਵੀਡੈਂਸ ਦੇ ਤੌਰ ਤੇ ਸਾਹਮਣੇ ਲੈ ਆਂਦਾ। ਸੋ ਜਿਹੜੀ ਬੀਸੀ ਦੀ ਅਦਾਲਤ ਵਿੱਚ ਜਿਹੜੇ ਬੰਦੇ ਬੈਠੇ ਆ ਉਹਨਾਂ ਦਾ ਵੀ ਜਿਹੜਾ ਫੈਸਲਾ ਇਸੀ ਕੋਰਟ ਦੇ ਐਵੀਡੈਂਸ ਬੇਸਡ ਹੋਏਗਾ, ਕਿਉਂਕਿ ਇਹ ਸਾਰੇ ਐਵੀਡੈਂਸ ਅਮਰੀਕਾ ਦੀ ਸਰਕਾਰੀ ਧਿਰ ਜਿਹੜੀ ਪ੍ਰੋਸੀਕਿਊਟ ਕਰ ਰਹੀ ਉਹਨਾਂ ਵੱਲੋਂ ਲਾਏ ਗਏ ਆ।
ਹੂੰ
ਸੋ ਇਹੀ ਜਿਹੜਾ ਆ ਕੈਨੇਡਾ ਦੇ ਵਿੱਚ ਵੀ ਲੱਗ ਜਾਣ, ਇਹ ਕੋਈ ਬੜੀ ਗੱਲ ਨਹੀਂ। ਪਰ ਦੋਨੋਂ ਕੇ ਦੋਨੋਂ ਮੁਲਕਾਂ ਦੇ ਇਹ ਕੇਸ ਵਿੱਚ ਸਾਬਤ ਹੋ ਰਿਹਾ ਕਿ ਟਰੂਡੋ ਸਾਹਿਬ ਨੂੰ ਜਦੋਂ ਬੋਲਣ ਦੀ ਲੋੜ ਪਈ, ਉਹਦਾ ਕਾਰਨ ਕੋਈ ਇਹ ਨਹੀਂ ਸੀ ਵੀ ਉਹਨਾਂ ਨੂੰ ਉੱਥੇ ਜੀ ਟਵੰਟੀ 'ਚ ਮੋਦੀ ਨੇ ਐ ਨਹੀਂ ਕੀਤਾ, ਉਹ ਨਹੀਂ ਕੀਤਾ। ਉਹਦਾ ਕਾਰਨ ਇਹ ਸੀਗਾ ਕਿ ਐਵੀਡੈਂਸ ਓਵਰਵੈਲਮਿੰਗ ਸੀਗਾ ਕਿ ਕੈਨੇਡਾ ਦੀ ਧਰਤੀ ਦੇ ਉੱਪਰ ਜਿਹੜਾ ਆ, ਜਿਸ ਤਰ੍ਹਾਂ ਆਰਸੀਐਮਪੀ ਦੇ ਅਫਸਰ ਨੇ ਚੌਦਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕਿਹਾ, ਇੱਕ ਬਹੁਤ ਵੱਡਾ ਜਿਹੜਾ ਕਤਲੋਗਾਰਤ ਜਿਹੜੀ ਇੱਕ ਸਟੇਟ ਵੱਲੋਂ ਕੀਤੀ ਗਈ ਸੀ।
ਹੂੰ
ਜੀ ਭਾਜੀ।
ਦੇਖੋ, ਆਪਾਂ ਇੱਕ ਟੋਰਾਂਟੋ ਦੇ ਜੀ ਟੀ ਏ ਦੇ ਮਿਸਿਸਾਗਾ ਦੇ ਲੋਕਲ ਰੇਡੀਓ ਸਟੇਸ਼ਨ 'ਤੇ ਗੱਲਬਾਤ ਕਰ ਰਹੇ ਹਾਂ। ਇਹ ਗੱਲਬਾਤ ਇੱਥੇ ਮੇਨ ਸਟ੍ਰੀਮ ਮੀਡੀਆ ਅਤੇ ਇੰਡੀਆ ਦੇ ਮੀਡੀਆ ਵਿੱਚ, ਹੁਣ ਇੰਡੀਆ ਦੀ ਟ੍ਰਿਬਿਊਨ ਤੁਸੀਂ ਦੇਖ ਲਓ, ਦ ਵਾਇਰਸ ਦੇਖ ਲਓ, ਹੋਰ ਬਹੁਤ ਸਾਰੀਆਂ ਖਬਰਾਂ ਦੇਖ ਲਓ, ਉੱਥੇ ਵੀ ਸਾਰਾ ਕੁਝ ਛਪਿਆ ਹੋਇਆ। ਕਿਉਂਕਿ ਜਿਹੜਾ ਭਾਰਤੀ ਮੀਡੀਆ, ਜਿਹੜਾ ਆਪਣੇ ਆਪ ਨੂੰ ਐਨ ਆਰ ਆਈ ਮੀਡੀਆ ਅਖਵਾਉਂਦਾ ਜਾਂ ਜਿਨ੍ਹਾਂ ਦੇ ਨਾਲ ਪੰਜਾਬ ਵੀ ਲੱਗਾ ਹੋਇਆ, ਹੋਰ ਬਹੁਤ ਸਾਰੇ ਹੋਣਗੇ, ਕੋਈ ਸਾਊਥ ਏਸ਼ੀਆ ਬਣਿਆ ਹੋਇਆ, ਕੋਈ ਪ੍ਰਾਈਮ ਬਣਿਆ ਹੋਇਆ, ਕੋਈ ਕੋਈ ਸੁਪਰ ਬਣਿਆ ਹੋਇਆ, ਉਹਨਾਂ ਸਾਰਿਆਂ ਨੇ, ਮੈਜੋਰਿਟੀ ਆਫ ਦੈਮ ਨੇ, ਮੈਂ ਮੈਜੋਰਿਟੀ ਆਫ ਦੈਮ ਨੇ ਠੇਕਾ ਲਿਆ ਹੋਇਆ। ਉਹਨਾਂ ਨੂੰ ਇਸ ਸਮਝ ਹੈਗੀ ਆ ਕਿ ਅਸੀਂ ਕੈਨੇਡਾ 'ਚ ਰਹਿ ਰਹੇ ਹਾਂ, ਪਰ ਅਸੀਂ ਪਾਠ ਝੂਠ ਤੂਫਾਨ ਇੰਡੀਆ ਵਾਲਾ ਹੀ ਕਰੀ ਜਾ ਰਹੇ ਹਾਂ। ਬਹੁਤ ਵੱਡੀ ਗਿਣਤੀ 'ਚ ਔਨ ਰੈਕਡ ਇਹ ਪਿਕਚਰਾਂ ਨੇ ਬਾਹਰ, ਮੈਂ ਕੋਈ ਆਪਣੇ ਕੋਲ ਬੁਲਾ ਕੇ ਗੱਲ ਬਣਾ ਕੇ ਗੱਲ ਨਹੀਂ ਕਰ ਰਿਹਾ। ਇਹ ਜੂਨ ਮਹੀਨੇ, ਮਈ ਮਹੀਨੇ ਦੀਆਂ ਗੱਲਾਂ ਨੇ, ਜਦੋਂ ਇੱਥੇ ਇੰਡੀਆ ਦੇ ਕੌਂਸਲਰ ਜਨਰਲ ਨੂੰ ਬਹੁਤ ਸਾਰੇ ਮੀਡੀਆ ਵਾਲੇ ਇੱਕ ਪਾਰਟੀ ਦਿੱਤੀ ਗਈ ਅਤੇ ਉਸ ਤੋਂ ਬਾਅਦ ਫਿਰ ਜਦੋਂ ਨਵਾਂ ਕੌਂਸਲਰ ਜਨਰਲ ਆਉਂਦਾ ਅਠਾਰਾਂ ਸਤੰਬਰ ਵਾਲੇ ਦਿਨ, ਜਦੋਂ ਪੀ ਐਮ ਟਰੂਡੋ ਸਾਹਿਬ ਨੇ ਕਿਹਾ ਸੀ ਕਿ ਇੰਡੀਆ ਦੀਆਂ ਏਜੰਸੀਆਂ ਦਾ, ਇੰਡੀਆ ਦੇ ਸਿਸਟਮ ਦਾ ਹੱਥ ਹੈ ਹਰਦੀਪ ਸਿੰਘ ਨਿੱਜਰ ਦੇ ਮਰਡਰ ਕੇਸ ਦੇ ਵਿੱਚ, ਕੈਨੇਡਾ ਦੇ ਪਾਰਲੀਮੈਂਟ ਵਿੱਚ ਖੜ੍ਹ ਕੇ, ਉਦੋਂ same week same week on record I'm saying, same week ਆ ਭਾਰਤੀ ਮੀਡੀਆ ਨੇ, ਆਹ ਬੜੇ ਬੜਿਆਂ ਨੇ, ਜਿਨ੍ਹਾਂ ਨੂੰ ਤੁਸੀਂ ਹੱਥਾਂ 'ਤੇ ਚੱਕੀ ਫਿਰਦੇ ਹੋ, ਇਹ ਤੁਹਾਡੇ ਨਹੀਂ ਹੈਗੇ, ਲੀਡਰ ਵੀ ਨਹੀਂ ਹੋਣਗੇ, ਇਹਨਾਂ ਨੇ ਇੱਕ ਨਵੇਂ ਕੌਂਸਲਰ ਜਨਰਲ ਵਾਸਤੇ ਪਾਰਟੀ ਰੱਖੀ ਹੋਈ ਸੀਗੀ ਸੇਮ ਵੀਕ, ਸੇਮ ਵੀਕ ਫਿਰ ਇਹਨਾਂ ਨੇ ਕੈਂਸਲ ਕੀਤੀ। ਸੋ ਇਹ ਗੱਲਾਂ ਬਾਤਾਂ ਨੇ ਭਾਈ, ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ। ਜੇ ਇਹ ਪ੍ਰੋਗਰਾਮ ਆਪਣਾ ਕੱਲ੍ਹ ਨੂੰ ਨਾ ਵੀ ਆਵੇ, ਇਹ ਨਹੀਂ ਕਿ ਸੂਰਜ ਨਹੀਂ ਚੜ੍ਹਨਾ, ਪਰ ਜਿੰਨਾ ਚਿਰ ਆਊਗਾ ਪੰਥ ਪੰਜਾਬ ਦੀ ਗੱਲ ਕਰੂਗਾ। ਅਸੀਂ ਆਜ਼ਾਦੀ ਦੀ ਆਦਤ ਪਾਈ ਹੋਈ ਹੈ, ਅਸੀਂ ਗੁਲਾਮੀ ਦੀ ਆਦਤ ਨਹੀਂ ਪਾਉਣੀ। ਆਪਣੇ ਆਪ ਨੂੰ ਅਸੀਂ ਪੰਜਾਬੀ ਵੀ ਅਖਵਾਉਂਦੇ ਹਾਂ, ਭਗਤ ਸਿੰਘ ਦੀਆਂ ਵੀ ਅਸੀਂ ਟਾਹਰਾਂ ਮਾਰਦੇ ਹਾਂ, ਕਰਤਾਰ ਸਿੰਘ ਸਰਾਭਾ ਦੇ ਵਾਰਸ, ਅਸੀਂ ਗੁਰੂ ਗੋਬਿੰਦ ਸਿੰਘ, ਬੰਦਾ ਸਿੰਘ ਬਹਾਦਰ ਦੇ ਵਾਰਸ ਬਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਗੁਰਦੁਆਰਾ ਸਰੀ ਵਿੱਚ ਗੁਰਦੁਆਰੇ ਦੇ ਪ੍ਰਧਾਨ ਦਾ ਮਰਡਰ ਹੋ ਜਾਂਦਾ ਤਾਂ ਗੁਰਦੁਆਰਾ ਸਾਹਿਬ ਦੀਆਂ ਸਟੇਜਾਂ ਤੋਂ ਇਹ ਗੱਲ ਹੋਣੀ ਚਾਹੀਦੀ ਸੀਗੀ, ਪੰਜਾਬੀ ਮੀਡੀਏ 'ਚ ਗੱਲਬਾਤ ਹੋਣੀ ਚਾਹੀਦੀ ਸੀ। ਪਰ ਜਦੋਂ ਟਰੂਡੋ ਨੇ ਟਰੂਡੋ ਦੀ ਸਰਕਾਰ ਨੇ ਇੱਥੋਂ ਦੇ ਡਿਪਲੋਮੈਟ ਐਕਸਪੈਲਡ ਕੀਤੇ, ਤਾਂ ਇੱਥੇ ਦਾ majority media Indian mainstream media, English ਨਹੀਂ, Toronto Star, Globe and Mail, C B C ਨਹੀਂ, ਇੱਥੇ ਦੇ ਇਹ ਕਹਿ ਰਹੇ ਸੀ ਇੰਡੀਆ ਵਾਲੇ ਮੀਡੀਆ ਦੀ ਗੱਲਾਂ ਕਰ ਕਰਕੇ ਇਹ ਤਾਂ ਜੀ ਟਰੂਡੋ ਸਾਹਿਬ ਦਾ ਕਸੂਰ ਆ, ਕਿਉਂਕਿ ਮੋਦੀ ਨੇ ਕਹਿ ਦਿੱਤਾ, ਜਦੋਂ ਕਿ ਵੀਜ਼ਾ ਬੰਦ ਕੀਤਾ ਸੀ ਕੀਤਾ ਸੀ ਮੋਦੀ ਦੀ ਸਰਕਾਰ ਨੇ ਕੈਨੇਡੀਅਨ ਸਿਟੀਜ਼ਨ ਦਾ ਇੰਡੀਆ ਜਾਣ ਵਾਸਤੇ। ਸੋ ਇਹ ਗੱਲਾਂ ਬਾਤਾਂ ਨੇ ਆਪਾਂ ਔਨ ਰੈਕੋਰਡ ਕਰ ਰਹੇ ਹਾਂ, ਤੋ ਇਸ ਕਰਕੇ ਥੋੜ੍ਹਾ ਬਹੁਤਾ ਆਪਾਂ ਨੂੰ ਅਪਲਿਫਟ ਹੋਣਾ ਪਵੇਗਾ, ਥੋੜ੍ਹਾ ਬਹੁਤਾ ਆਪਣੇ ਆਪਣੇ ਆਪ ਨੂੰ ਸਹੀ ਕਰਨਾ ਪਵੇਗਾ, ਕਰੈਕਟ ਕਰਨਾ ਪਵੇਗਾ। ਵੀਜ਼ਾ ਜਾਂ ਹੋਰ ਗੱਲਾਂ ਬਾਤਾਂ ਨੇ, ਕੱਲ੍ਹ ਵੀ ਗੱਲਾਂ ਹੋਈਆਂ ਸੀ। ਆਪਾਂ ਇੱਕ ਵਧੀਆ ਦੇਸ਼ ਵਿੱਚ ਰਹਿ ਰਹੇ ਹਾਂ, ਫਰੀਡਮ ਆਫ ਐਕਸਪ੍ਰੈਸ਼ਨ, ਫਰੀਡਮ ਦੀ ਗੱਲ ਆਪਾਂ ਕਰਦੇ ਹਾਂ। ਜੇ ਅਸੀਂ ਇੱਥੇ ਵੀ ਸੇਫ ਨਹੀਂ, ਇੱਥੇ ਵੀ ਅਸੀਂ ਅਸੀਂ ਸੁਰੱਖਿਅਤ ਨਹੀਂ ਹਾਂ, ਤਾਂ ਕਿੱਥੇ ਹੋਵਾਂਗੇ? ਯੂਨਾਈਟਿਡ ਸਟੇਟ ਦੇ ਵਿੱਚ ਜਿਹੜਾ ਟਰਾਂਸਨੈਸ਼ਨਲ ਆਪਰੇਸ਼ਨ ਕੀਤਾ ਗਿਆ, ਇੰਡੀਆ ਕੋਈ ਸੁਪਰ ਪਾਵਰ ਨਹੀਂ ਜਿਹੜਾ ਇੱਕ ਫੇਕ ਸੁਪਰ ਪਾਵਰ ਆ। ਇਹ ਕੁਛ ਤਾਂ ਚਾਈਨਾ ਤੇ ਰਸ਼ੀਆ ਨੇ ਨਹੀਂ ਕੀਤਾ ਸੀ। ਹੁਣ ਮੈਂ ਲੈਕਚਰ ਨਹੀਂ ਕਰ ਰਿਹਾ, ਅਸਲੀਅਤ ਦੱਸ ਰਿਹਾ, ਬਾਰ-ਬਾਰ ਦੱਸ ਰਿਹਾ, ਬਾਰ-ਬਾਰ ਦੱਸ ਰਿਹਾ। ਕਈ ਗੱਲਾਂ ਸਾਨੂੰ ਰਿਪੀਟ ਕਰਨੀਆਂ ਪੈਂਦੀਆਂ ਨੇ, ਤੁਸੀਂ ਕਹਿਣਾ ਬਾਰ-ਬਾਰ ਗੱਲ ਕਹੀ ਜਾਂਦੇ ਆ, ਪਰ ਦੂਜੇ ਪਾਸੇ ਇੱਕ ਪਾਸੇ ਨੱਬੇ ਪਰਸੈਂਟ ਝੂਠ ਬੋਲਿਆ ਜਾ ਰਿਹਾ ਹੋਵੇ, ਪਰ ਇੱਕ ਪਾਸੇ ਘੱਟ ਬੰਦੇ ਹੋਣ, ਪਰ ਕੁਛ ਨਾ ਕੁਛ ਤਾਂ ਹੋ ਰਿਹਾ। ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਨੂੰ ਆਪਾਂ ਹੋਰ ਅੱਗੇ ਤੋਰੀਏ, ਕਿਉਂਕਿ ਆਪਾਂ ਗੱਲ ਯੂਨਾਈਟਿਡ ਨੇਸ਼ਨ 'ਤੇ ਵੀ ਕਰਨੀ ਆ, ਅਗਲੇ ਪਾਰਟ 'ਚ ਕਰਾਂਗੇ ਗੱਲਬਾਤ, ਕਿਉਂਕਿ ਆਹ ਵੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਕਰਦੇ ਹਾਂ, ਮੀਡੀਆ ਦੀ ਗੱਲ ਕਰਦੇ ਹਾਂ, ਤਾਂ ਵਰਲਡ ਦੇ ਵਿੱਚ ਜਿਹੜੀ ਪ੍ਰੈਸ ਦੀ ਫਰੀਡਮ ਆ, ਤਾਂ ਇੰਡੀਆ ਦਾ ਕਿੰਨੇ ਨੰਬਰ 'ਤੇ, ਕਿੰਨਵੇਂ ਨੰਬਰ 'ਤੇ ਗੱਲਬਾਤ ਹੈ? ਵੀਹ ਸੌ ਤੇਈ ਦੀ ਗੱਲ ਕਰ ਲਓ, ਕਿੰਨੀ ਵਾਰੀ ਵੀਹ ਸੌ ਚੌਵੀ ਦੇ ਵਿੱਚ ਇੰਟਰਨੈਟ ਬੰਦ ਕੀਤਾ ਗਿਆ। ਹੋਰ ਬਹੁਤ ਸਾਰੇ ਇਸ਼ੂ ਨੇ। ਕੋਈ ਸਵਾਲ ਪੁੱਛ ਸਕਦਾ ਜਾ ਕੇ ਮੋਦੀ ਨੂੰ? ਕੋਈ ਨਹੀਂ ਪੁੱਛ ਸਕਦਾ। ਬੇਸ਼ੱਕ ਇੱਥੇ ਟਰੰਪ ਨੂੰ ਵੀ ਸਵਾਲ ਪੁੱਛੇ ਜਾਂਦੇ ਨੇ, ਬੇਸ਼ੱਕ ਟਰੰਪ ਵੀ ਕਈ ਵਾਰੀ ਜਿਹੜੀ ਮੀਡੀਆ ਵਾਲੀ ਗੱਲਬਾਤ 'ਤੇ ਥੋੜ੍ਹਾ ਜਿਹਾ ਹੋ ਜਾਂਦਾ, ਪਰ ਪਿੱਛੇ ਜਿਹੇ ਇੱਕ ਵੱਡੇ ਜਿਹੜਾ ਸੀਗਾ ਮੀਡੀਆ ਕਾਰ, ਹਾਂਜੀ, ਉਹਨੂੰ ਫਾਇਰ ਕੀਤਾ ਗਿਆ, ਪਰ ਬਾਅਦ ਵਿੱਚ ਵਾਪਸ ਵੀ ਲਿਆ ਗਿਆ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ, ਨਿਕਲ ਗੁਪਤ ਦੀ ਆਪਾਂ ਗੱਲਬਾਤ ਕੀਤੀ ਹੈ, ਇੰਡੀਆ ਦਾ ਜਿਹੜਾ ਇਸ਼ੂ ਹੋ ਰਿਹਾ ਉਹਦੇ 'ਤੇ ਵੀ ਆਪਾਂ ਗੱਲਬਾਤ ਕਰਨੀ ਹੈ। ਖਾਸ ਕਰਕੇ ਇੰਡੀਆ ਦੀ ਆਪਾਂ ਗੱਲ ਕਰੀਏ ਤੇ ਇੰਡੀਆ ਦੇ ਵਿੱਚ ਜਿਹੜੀ ਇੰਡੀਆ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਕਿਹਾ ਕਿ ਜਿਹੜਾ ਨੇਟੋ ਚੀਫ ਨੇ ਇੱਕ ਬਿਆਨ ਦਿੱਤਾ ਕਿ ਦੇਖੋ ਜੀ ਹੁਣ ਟੈਰਿਫ ਦਾ ਜਿਹੜਾ ਅਸਰ ਹੋਣਾ ਸ਼ੁਰੂ ਹੋ ਗਿਆ ਤੇ ਭਾਰਤ ਨੇ ਗੱਲਬਾਤ ਸ਼ੁਰੂ ਕਰ ਦਿੱਤੀ ਆ ਰਸ਼ੀਆ ਦੇ ਨਾਲ, ਤੇ ਇੰਡੀਆ ਵਾਲੇ ਕਹਿੰਦੇ ਨਹੀਂ ਕੀਤੀ, ਤੇ ਟਰੰਪ ਨੇ ਹੰਡਰਡ ਪਰਸੈਂਟ ਟੈਰਿਫ ਹੁਣ ਜਿਹੜੇ ਫਾਰਮਾ ਕੇਅਰ 'ਤੇ ਵੀ ਲਾ ਦਿੱਤਾ। ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਆਪਾਂ ਅਕਸਰ ਦੇਖਦੇ ਹਾਂ ਵੀ ਪੰਜਾਬ 'ਚ ਜਦੋਂ ਦੋ ਵੱਧ ਤੋਂ ਦੋ ਤੋਂ ਵੱਧ ਬੰਦਿਆਂ ਨੂੰ ਮੋਟਰਸਾਈਕਲ ਤੇ ਸਕੂਟਰ ਤੇ ਨਹੀਂ ਬਹਿਣ ਦੇਣਾ ਜਾਂ ਰਾਇਲ ਐਨਫੀਲਡ ਦਾ ਬੈਨ ਕਰ ਦੇਣਾ, ਇਹਨਾਂ ਚੀਜ਼ਾਂ ਦਾ ਅਸਲ 'ਚ ਮਕਸਦ ਕੀ ਹੁੰਦਾ? ਤੁਸੀਂ ਇਹ ਗੱਲ ਨੂੰ ਸਾਡੇ ਸਰੋਤੇ ਜ਼ਰੂਰ ਸਮਝਣ ਇਹਨਾਂ ਦਾ ਉੱਥੇ ਦੀ ਸਿਕਿਉਰਿਟੀ ਨਾਲ ਕੋਈ ਮਕਸਦ ਨਹੀਂ ਹੁੰਦਾ। ਇਹ ਸਟੇਟ ਆਪਣੀ ਡੋਮੀਨੇਸ਼ਨ ਜਿਹੜੀ ਆਮ ਬੰਦੇ ਦੀ ਉਹਨੂੰ ਦਿਖਾਉਂਦੀ ਆ ਕਿ ਲੋਕ ਜਿਹੜੇ ਆ ਕਿੰਨੀ ਛੇਤੀ ਇਹਨਾਂ ਕਾਨੂੰਨਾਂ ਨੂੰ ਮੰਨ ਜਾਂਦੇ ਆ ਔਰ ਬਿਨਾਂ ਕਿਸੇ ਸਵਾਲ ਤੋਂ ਉਹਦੀ ਗੱਲਬਾਤ ਦੇ ਮੂਹਰੇ ਕੋਈ ਆਪਣਾ ਪ੍ਰਤੀਕਰਮ ਨਹੀਂ ਦਿੰਦੇ। ਜਿਸ ਤਰ੍ਹਾਂ ਐਮ ਐਸ ਪੀ ਤੇ ਲਾਇਆ ਪੰਜਾਬ, ਜਦੋਂ ਭਾਰਤ ਵਿੱਚ ਦਾਣਾ ਨਹੀਂ ਸੀ, ਜਦੋਂ ਚੱਕੇ ਤੇ ਲੋਕ ਖੜੇ ਹੋ ਗਏ, ਭਾਰਤ ਦੀ ਕਿਸੇ ਹੋਰ ਸਟੇਟ ਵਿੱਚ ਇਹੋ ਜਿਹਾ ਰੁਝਾਨ ਇਸ ਕਰਕੇ ਨਹੀਂ ਕਿ ਖੇਤੀ ਉੱਥੇ ਹੁੰਦੀ ਹੀ ਨਹੀਂ ਸੀ ਪਹਿਲਾਂ। ਖੇਤੀ ਬੇਸਡ ਜਿਹੜਾ ਸਿਸਟਮ ਸੀ ਉਹ ਸਿਰਫ ਪੰਜਾਬ ਦੇ ਵਿੱਚ ਸੀਗਾ। ਇਹਨੂੰ ਸਮਝਣ ਦੀ ਸਾਨੂੰ ਲੋੜ ਆ ਕਿ ਜਦੋਂ ਲੋਕਾਂ ਨੂੰ ਸਬਮਿਸਿਵ ਬਣਾਇਆ ਜਾਂਦਾ ਉਦੋਂ ਪਹਿਲਾਂ ਡਬਲ ਰਾਈਡਿੰਗ ਬੈਨ ਕਰ ਦਿਓ, ਇੰਨੇ ਵਜੇ ਤੋਂ ਇੰਨੇ ਵਜੇ ਤੱਕ ਸਕੂਟਰ ਨਹੀਂ ਚਲਾ ਸਕਦੇ, ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਦਾ ਤੇ ਯਾਮਾ ਇਹਦਾ ਜਾਂ ਜਿਹੜਾ ਆਹ ਸੀਗਾ, ਕਈ ਉੱਥੇ ਮੋਟਰਸਾਈਕਲ ਸਕੂਟਰ ਸੀਗੇ, ਕੋਈ ਫਰਕ ਨਹੀਂ ਸੀ, ਪਰ ਕਿਉਂਕਿ ਉਹਦੇ ਤੇ ਰਾਇਲ ਐਨਫੀਲਡ ਆਉਂਦਾ ਸੀ, ਸੋ ਉਹ ਵੀ ਇੱਕ ਤਰ੍ਹਾਂ ਦੇ ਨਾਲ ਉਸੇ ਤਰ੍ਹਾਂ ਦਾ ਸੀ। ਜਦੋਂ ਘੋੜੇ ਤੇ ਜਿਹੜੇ ਮੁਗਲ ਬਾਦਸ਼ਾਹ ਜਾਂ ਜਿਹੜੇ ਗੋਲਡਨ ਕਾਸਟ ਦੇ ਪੰਡਿਤ ਸੀ ਉਹ ਦਲਿਤ ਨੂੰ ਘੋੜੇ ਤੇ ਨਹੀਂ ਬਹਿ ਕੇ ਲੰਘਣ ਦਿੰਦੇ ਸੀ ਪਿੰਡ ਦੇ ਵਿੱਚੋਂ। ਸੋ ਇਹ ਚੀਜ਼ਾਂ ਨੂੰ ਤੁਹਾਨੂੰ ਸਮਝਣਾ ਚਾਹੀਦਾ। ਇਹ ਅਥਾਰਟੀ ਜਦੋਂ ਲੋਕਾਂ ਨੂੰ ਸਮਿਸਿਵ ਬਣਾਉਂਦੀ ਆ, ਉਹ ਕੱਲਾ ਪੈਰੀ ਹੱਥ ਲਾਉਣ ਤੋਂ ਰੋਕੀ ਜਾਣਾ ਲੋਕਾਂ ਨੂੰ, ਐਵੇਂ ਬਿਨਾਂ ਕਿਸੇ ਗੱਲ ਤੋਂ ਇਹ ਕਹੀ ਜਾਣਾ ਵੀ ਪੈਰੀ ਹੱਥ ਨਾ ਲਾ। ਐਕਚੁਅਲੀ ਉਹ ਨਾ ਸਮਝੀ ਅੰਗਰੇਜ਼ਾਂ ਦੇ ਮੂਹਰੇ ਅੰਗਰੇਜ਼ਾਂ ਦੇ ਚਮਚੇ ਬਣ ਕੇ ਪੈਸੇ ਬਣਾ ਕੇ ਕੰਟਰੈਕਟ ਵਗੈਰਾ ਲੈ ਕੇ ਆਪਣੇ ਨਿਆਣਿਆਂ ਦੇ ਇੱਥੇ ਉਹ ਲੋਕ ਸੀਗੇ ਜਿਹੜੇ ਡੋਗਰੇ ਵਾਂਗੂ ਸੀਗੇ, ਜਿਹੜੀਆਂ ਗੱਲਾਂ ਕਰਦੇ ਸੀ ਸਾਰੇ। ਉਹ ਸਾਰਾ ਸਾਨੂੰ ਹੁਣ ਸਮਝ ਆਉਂਦਾ ਹੌਲੀ ਹੌਲੀ ਜਦੋਂ ਦਿਮਾਗ ਸੈਟਲ ਡਾਊਨ ਹੁੰਦਾ ਵੀ ਗਦਾਰੀ ਜਿਹੜੀ ਆ ਉਹ ਕੱਲੀ ਅਸੀਂ ਚਾਰ ਪੰਜ ਬੰਦਿਆਂ ਦਾ ਲੈ ਦਿੰਦੇ, ਇਹ ਇੱਕ ਬੜੇ ਵੱਡੇ ਪੱਧਰ ਤੇ ਹੁੰਦੀ ਆ। ਬਾਦਲ ਕੱਲਾ ਨਹੀਂ ਹੁੰਦਾ, ਬਾਦਲ ਕਈ ਹੁੰਦੇ ਆ। ਜਿਹੜਾ ਕੇ ਪੀ ਐਸ ਗਿੱਲ ਹੋਰ ਜਿਹੜੇ ਵਿੱਚ ਸੀਗੇ ਉੱਥੇ ਆਈ ਏ ਐਸ ਆ ਜਿਹੜੇ ਡੀ ਸੀ ਲੱਗੇ ਹੋਏ ਸੀ ਜਿਹੜਾ ਦਰਬਾਰ ਸਾਹਿਬ ਦੇ ਹਮਲੇ ਦੇ ਵਿੱਚ। ਸੋ ਮੈਂ ਵਾਪਸ ਆਪਣੀ ਗੱਲ ਨੂੰ ਸੋਚਦਾ ਉਹ ਇਹ ਆ, ਜਿਹੜੀ ਤੁਸੀਂ ਯੈਲੋ ਪੱਤਰਕਾਰੀ ਦੀ ਪੀੜੀ ਆ ਸਬੂਤ ਮੰਗਣ ਦੀ, ਟਰੂਡੋ ਨੇ ਸਬੂਤ ਨਹੀਂ ਦਿੱਤਾ ਬਈ, ਟਰੂਡੋ ਦਾ ਸਬੂਤ ਹੁਣ ਕੋਰਟ ਦੇ ਵਿੱਚ ਵੱਜਦਾ, ਤੇ ਜਿਹੜਾ ਤੁਹਾਡਾ ਮੋਦੀ ਦਾ ਸਬੂਤ ਆ ਵੀ ਅਸੀਂ ਪਾਰਲੀਮੈਂਟ 'ਚ ਖੜਾ ਹੋ ਕੇ ਕਹਿਣਾ ਵੀ ਅਸੀਂ ਘਰ 'ਚ ਜਾ ਕੇ ਮਾਰਾਂਗੇ, ਭਾਈ ਘਰ 'ਚ ਜਾ ਕੇ ਤਾਂ ਪਾਕਿਸਤਾਨ ਨੇ ਸਿੱਟੇ ਆ ਸੱਤ ਜਹਾਜ਼। ਸੋ ਜੇ ਕੋਈ ਸਿੱਖ ਇਮਾਨਦਾਰੀ ਦੇ ਨਾਲ ਪੱਤਰਕਾਰਤਾ ਕਰਦਾ, ਉਹਨੂੰ ਕਹਿਣਾ ਨੰਬਰ ਬਣਾਉਂਦਾ ਜਾਂ ਕਿਸੇ ਨੂੰ ਹਟਾ ਦੇਣਾ, ਕਹਿਣਾ ਇਹ ਬੰਦੇ ਦਿਖਾਉਂਦਾ ਆ। ਭਾਜੀ ਬਲਕਾਰ ਹੁਣੀ ਵੀ ਬੜੇ ਮੁਜ਼ਾਹਰੇ ਕਰਦੇ ਹੁੰਦੇ ਸੀ ਇੱਥੇ। ਸੋ ਇਹ ਸਮਝਣ ਦੀ ਲੋੜ ਆ ਵੀ ਅਸਲ 'ਚ ਇਹ ਲੋਕ ਕਈ ਵਾਰੀ ਸੋਚਦਾ ਆ ਜਿਹੜਾ ਕਾਤਲ ਹੁੰਦਾ ਵੀ ਮੈਂ ਬਹੁਤ ਤੇਜ਼ ਆ, ਪਰ ਇਹੋ ਜਿਹੀ ਗੱਲ ਨਹੀਂ, ਰੱਬ ਹੀ ਸਭ ਨਾਲੋਂ ਤੇਜ਼ ਆ। ਔਰ ਜਿਹੜੇ ਸਬੂਤ ਉਹ ਛੱਡ ਗਏ, ਜਿੱਦਾਂ ਸਰ ਜਸਵੰਤ ਸਿੰਘ ਖਾਲੜਾ ਸਾਹਿਬ ਕਹਿੰਦੇ ਸੀ, ਬਿਲਕੁਲ ਅਮਰੀਕਾ ਦੇ ਮਿਨੋਰਟੀ ਅਫੇਅਰਸ ਦੇ ਰਹਿ ਚੁੱਕੇ ਬਹੁਤ ਵੱਡੇ ਬੰਦੇ ਨੇ ਕਿਹਾ ਸੀਗਾ ਵੀ ਅਸੀਂ ਸਾਰਾ ਕੁਝ ਹੀ ਨੰਗਾ ਕਰ ਦਿਆਂਗੇ। ਸੋ ਉਹ ਕਰ ਰਹੇ ਆ ਔਰ ਉਹਨਾਂ ਨੇ ਬਿਲਕੁਲ ਐਸਟੈਬਲਿਸ਼ ਕਰਤਾ ਵੀ ਇਹ ਹੱਥ ਭਾਵੇਂ ਕਿਸੇ ਦੇ ਹੋਣ, ਭਾਵੇਂ ਉਹ ਡੀ ਈ ਏ ਦਾ ਏਜੰਟ, ਭਾਵੇਂ ਆ ਜਿਹੜੇ ਚਾਰ ਬੀ ਸੀ 'ਚ ਫੜੇ ਆ, ਇਹਦੇ ਪਿੱਛੇ ਜਿਹੜਾ ਅਸਲੀ ਦਿਮਾਗ ਆ ਜਾਂ ਜਿਹੜੀ ਕਨਸਪੀਰੇਸੀ ਆ, ਉਹ ਗਵਰਨਮੈਂਟ ਆਫ ਇੰਡੀਆ ਦੀ ਆ, ਉਹ ਸਮੰਤ ਗੋਇਲ, ਦਿਨਕਰ ਗੁਪਤਾ ਤੇ ਅਜੀਤ ਡੋਵਲ ਦੀ ਆ। ਉਹ ਇੱਕ ਸਟੇਟ ਦੇ ਰਿਸੋਰਸਸ ਇੱਕ ਅਨਆਰਮਡ ਬੰਦੇ ਨੂੰ, ਸਿਵਲੀਅਨ ਨੂੰ, ਘਰ ਨੂੰ ਜਾ ਰਿਹਾ ਫਾਦਰਸ ਡੇ ਵਾਲੇ ਦਿਨ ਗੁਰਦੁਆਰੇ ਦੇ ਹਾਤੇ ਦੇ ਵਿੱਚ, ਜਿੱਥੇ ਹੋਰ ਵੀ ਲੋਕ ਮਰ ਸਕਦੇ ਸੀ ਇਸ ਗੱਲਬਾਤ ਨਾਲ, ਉੱਥੇ ਮਾਰਨਾ ਜਿਹੜਾ ਆ।
ਹੂੰ ਹੂੰ ਸਰਦਾਰ, ਇਸ ਤੋਂ ਬਿਨਾਂ ਸਿੰਘ ਸਾਹਿਬ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਅਮਰੀਕਾ ਨੇ ਸਟੈਂਡ ਲਿਆ, ਅਮਰੀਕਾ ਦਾ ਉਹਨਾਂ ਨੇ ਆਪਣੇ ਸਿਟੀਜ਼ਨ ਦੀ ਜਿਸ ਤਰੀਕੇ ਨਾਲ ਪ੍ਰੋਟੈਕਸ਼ਨ ਕਰਦੇ ਨੇ, ਕੀ ਕੈਨੇਡਾ ਦੀ ਸਰਕਾਰ ਐਕਸਟੋਰਸ਼ਨ ਕਾਲ, ਸਿੱਖਾਂ ਨੂੰ ਲਗਾਤਾਰ ਆ ਰਹੀਆਂ ਧਮਕੀਆਂ, ਬੇਸ਼ੱਕ ਪਿਛਲੇ ਦਿਨੀ ਕੈਨੇਡਾ ਦੀ ਸਿਕਿਉਰਿਟੀ ਮਿਨਿਸਟਰ ਦਾ ਇੰਡੀਆ ਜਾਣਾ ਅਤੇ ਉੱਥੇ ਦੇ ਸਿਕਿਉਰਿਟੀ ਮਿਨਿਸਟਰ ਨਾਲ ਗੱਲਬਾਤ ਕਰਨੀ, ਡਿਪਟੀ ਫੋਰਨ ਮਿਨਿਸਟਰ ਦਾ ਜਾਣਾ ਅਤੇ ਇੰਡੀਆ ਵੱਲੋਂ ਇਹ ਖਬਰਾਂ ਲਵਾ ਦੇਣੀਆਂ, ਦੇਖੋ ਜੀ ਟਰੇਡ ਦੇ ਮੁੱਦੇ 'ਤੇ ਬਹੁਤ ਵਧੀਆ ਬਹੁਤ ਵਧੀਆ ਗੱਲਬਾਤ ਹੋ ਰਹੀ ਹੈ ਕਿ ਗਲੋਬ ਜਿਹੜਾ ਕੈਨੇਡਾ ਦੀ ਮਿਨਿਸਟਰੀ ਨੇ ਗੱਲ ਕਲੀਅਰ ਕੀਤੀ ਕਿ ਅਸੀਂ ਤਾਂ ਉੱਥੇ ਆਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ ਇਹਨੂੰ ਰੋਕਣ ਅਤੇ ਇਹ ਇਸ ਇਸ਼ੂ 'ਤੇ ਵੀ ਗੱਲਬਾਤ ਕਰਨ ਗਏ ਸੀ। ਅਸਲ ਵਿੱਚ ਗੱਲਬਾਤ ਇਹ ਵੀ ਸੀ। ਪਰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦਾ ਸਟੈਂਡ ਕੈਨੇਡਾ ਨੂੰ ਲੈਣਾ ਚਾਹੀਦਾ ਉਹ ਕੀ ਉਹ ਲੈ ਰਹੇ ਨੇ? ਜਿਹੜੀ ਖਾਲਿਸਤਾਨੀਆਂ ਦੀ ਆਪਾਂ ਗੱਲਬਾਤ ਕਰ ਲਓ ਜਾਂ ਜਿਹੜੇ ਪ੍ਰੋ ਖਾਲਿਸਤਾਨੀਆਂ ਨੂੰ ਧਮਕੀਆਂ ਆ ਰਹੀਆਂ ਨੇ, ਐਕਸਟੋਰਸ਼ਨ ਕਾਲ ਜੋ ਆਮ ਕੋਈ ਕਿਸੇ ਬਿਜ਼ਨਸਮੈਨ ਨੂੰ ਆ ਜਾਂਦੀ ਹੈ ਜਾਂ ਨੋਨ ਬਿਜ਼ਨਸਮੈਨ ਨੂੰ ਆ ਜਾਂਦੀ ਹੈ, ਹਰੇਕ ਬੰਦੇ ਦੀ ਲਾਈਫ ਮੈਟਰ ਕਰਦੀ, ਚਾਹੇ ਉਹ ਖਾਲਿਸਤਾਨੀ ਹੈ ਚਾਹੇ ਨਹੀਂ ਖਾਲਿਸਤਾਨੀ, ਚਾਹੇ ਉਹ ਕੋਈ ਬਿਜ਼ਨਸਮੈਨ ਹੈ ਚਾਹੇ ਕੋਈ ਨਹੀਂ ਬਿਜ਼ਨਸਮੈਨ। ਹਾਂਜੀ, ਜੇਕਰ ਇਹਨਾਂ ਦੇਸ਼ਾਂ ਵਿੱਚ ਇਹ ਸਿਲਸਿਲਾ ਜਾਰੀ ਰੱਖਣਾ ਜਾਂ ਰਹਿਣਾ ਤਾਂ ਫਿਰ ਇਹ ਜਿਹੜੀ ਕੈਨੇਡਾ ਦੀ ਸਰਕਾਰ ਨੂੰ ਹੋਰ ਸਖਤ ਸਟੈਂਡ ਲੈਣ ਦੀ ਲੋੜ ਸੀ, ਜਾਂ ਤਾਂ ਫਿਰ ਅਮਰੀਕਾ ਮੂਹਰੇ ਤਾਂ ਬੋਲਦੇ ਨਹੀਂ, ਕੁਛ ਗੱਲ ਹੀ ਨਹੀਂ ਕਰਦੇ।
ਬਿਲਕੁਲ, ਅਮਰੀਕਾ ਦੀ ਜਿਹੜੀ ਪਹਿਲੀ ਇਸ ਗੱਲ ਦੇ ਉੱਪਰ ਜਦੋਜਹਿਦ ਸੀ, ਉਹਦੇ ਮੁਤਾਬਕ ਭਾਰਤ ਨੇ ਕਿਹਾ ਸੀ ਅਸੀਂ ਇੱਕ ਇਨਕੁਆਇਰੀ ਕਰਾਂਗੇ। ਉਸ ਤੋਂ ਬਾਅਦ ਭਾਰਤ ਦੀਆਂ ਇਹ ਸਾਰੀਆਂ ਗੱਲਾਂ ਅਖਬਾਰਾਂ 'ਚ ਮੌਜੂਦ ਆ। ਭਾਰਤ ਨੇ ਇਹਨੂੰ ਇੱਕ ਰੋਗ ਐਲੀਮੈਂਟ ਕਹਿ ਦਿੱਤਾ, ਜਾਣੀ ਕਿ ਕੋਈ ਬੰਦਾ ਸਿਰਫ ਰਾ ਸਾਡੀ। ਪਰ ਜਦੋਂ ਗਰੁੱਪ ਆਫ ਪੀਪਲ ਕੋਤਰੇ ਦੀ ਚਿੱਠੀ ਜਿਹੜੀ ਇਹ ਕਹਿ ਰਹੀ ਆ ਵੀ ਰॉ ਦੇ ਨਾਲ ਜਿਹੜੇ ਆ ਡਿਪਲੋਮੈਟਿਕ ਐਨਕਲੇਵ ਜਿਹੜੇ ਕਾਉਂਸਲਰ ਜਿਹੜੇ ਹੈਗੇ ਆ ਉਹ ਕੋਆਪਰੇਟ ਕਰਨ, ਤਾਂ ਕੀ ਉਹ ਵੀ ਫੇਰ ਰੋਗ ਐਲੀਮੈਂਟ ਸੀਗਾ ਜਿਹੜਾ ਹੁਣ ਅਮਰੀਕਾ ਦਾ ਐਮਬੈਸਡਰ ਲਾਇਆ। ਸੋ ਇਹ ਗੱਲਾਂ ਆਖੇ ਜੀ ਇਹ ਰੂਸ ਕਰਕੇ ਕਰਤਾ। ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਸ਼ਾਮ ਸਿੰਘ ਅਟਾਰੀ ਨੂੰ ਡੋਗਰਾ ਜਦੋਂ ਮਿਲਣ ਗਿਆ ਧਿਆਨ ਸਿੰਘ, ਤੇ ਜਦੋਂ ਉਹਨੇ ਪਹਿਲੀ ਸ਼ਰਤ ਇਹ ਰੱਖੀ ਵੀ ਆ ਜਾ ਇੱਧਰ ਨੂੰ, ਤੇ ਉਹ ਕਹਿੰਦਾ ਨਹੀਂ ਮੈਂ ਨਹੀਂ ਆਉਣਾ, ਤੇ ਉਹਨੇ ਕਿਹਾ ਵੀ ਹੁਣ ਤੂੰ ਆਈ ਵੀ ਨਾ। ਸੋ ਉਹਨੂੰ ਇੰਨਾ ਮਾਣ ਸੀਗਾ ਕਿ ਮੇਰੇ ਮੁੰਡੇ ਨੇ ਬਹੁਤ ਜਿਹੜਾ ਉਹਦਾ ਮੁੰਡੇ ਦਾ ਹੀ ਐਕਚੁਅਲੀ ਸਾਰੀ ਗੇਮ ਖੇਲੀ ਗਈ ਸੀ ਜਿਹੜੀ ਉਹਦੀ ਧਿਆਨ ਸਿੰਘ ਡੋਗਰੇ ਦੀ, ਜਿਹੜੇ ਕਿ ਕਲੰਕ ਬਣ ਕੇ ਅੱਜ ਵੀ ਸਿੱਖ ਇਤਿਹਾਸ ਵਿੱਚ ਯਾਦ ਹੈ। ਔਰ ਸਾਰੇ ਡੋਗਰੇ ਜਿਹੜੇ ਉਸ, ਮੈਂ ਤੁਹਾਨੂੰ ਦੱਸਦਾ ਕਿ ਅਸਲ 'ਚ ਇਹ ਗੱਲ ਜਿਹੜੀ ਆ ਉਹਨੂੰ ਸਮਝਣ ਦੀ ਸਾਨੂੰ ਲੋੜ ਆ ਵੀ ਜਿਹੜਾ ਇੱਥੇ ਵੀ ਸਿੱਖਾਂ ਨੂੰ ਜਿਹੜਾ ਫਸਾਇਆ ਜਾ ਰਿਹਾ, ਜਿੱਦਾਂ ਆਪਣੇ ਆਰ ਸੀ ਐਮ ਪੀ ਦੇ ਅਫਸਰ ਨੇ ਕਿਹਾ, ਉਹ ਵੀ ਇੱਕ ਜਸੂਸੀ ਦਾ ਜਾਲ ਵੀਜ਼ੇ ਦੇ ਥਰੂ ਵਰਤਿਆ ਵਰਤਿਆ ਜਾਂਦਾ ਆ।
ਉਹ ਵੀ ਇੱਕ ਵੀਜ਼ੇ ਦੇ ਨਾਲ ਜਿਹੜਾ ਕਮਾਂਡ ਐਂਡ ਕੰਟਰੋਲ ਸਟਰਕਚਰ ਉਹਦਾ ਫੌਜ ਵਿੱਚ ਇੰਨਾ ਕੰਮ ਹੁੰਦਾ ਵੀ ਮੋਹਰੇ ਲੜ ਰਹੇ ਫੌਜੀਆਂ ਦੀ ਲੜਾਈ ਨੂੰ ਜਿਹੜਾ ਲੜਿਆ ਉੱਥੇ ਜਾਂਦਾ, ਪਰ ਉਹਦੇ ਜਿਹੜੀਆਂ ਗੱਲਾਂ ਬਾਤਾਂ ਵੀ ਐ ਨੂੰ ਜਾਓ ਐ ਨੂੰ ਜਾਓ, ਉਹ ਕਮਾਂਡ ਐਂਡ ਕੰਟਰੋਲ ਸਟਰਕਚਰ 'ਤੇ ਹੁੰਦੀਆਂ। ਸੋ ਜਿਹੜੇ ਕੌਂਸਲੇਟ ਨੂੰ ਆਰ ਸੀ ਐਮ ਪੀ ਨੇ ਕਿਹਾ ਵੀ ਇਹ ਕਮਾਂਡ ਐਂਡ ਕੰਟਰੋਲ ਸਟਰਕਚਰ ਆ, ਇਹ ਸਾਰੀਆਂ ਚੀਜ਼ਾਂ ਇੱਥੇ ਇਕੱਠੀਆਂ ਕਰਦਾ ਆ, ਵੀਜ਼ੇ ਦੇ ਥਰੂ ਲੋਕਾਂ ਨੂੰ ਧਮਕੀਆਂ ਦੇ ਕੇ ਵੀ ਤੁਹਾਨੂੰ ਵੀਜ਼ਾ ਨਹੀਂ ਦਿਆਂਗੇ, ਉਹਨਾਂ ਦੇ ਨਾਲ ਉਹਨਾਂ ਨੂੰ ਇਨਫਾਰਮਰ ਬਣਾਉਂਦਾ, ਸਪਾਈ ਨੈਟਵਰਕ ਕ੍ਰੀਏਟ ਕਰਦਾ। ਉਹ ਤੋਂ ਬਾਅਦ ਇੱਕ ਪ੍ਰੋਕਸੀ ਐਫਰੈਂਟ ਹੁੰਦਾ ਵੀ ਕੋਈ ਜਾਲੀ ਬਣਾ ਕੇ ਆਪਣੇ ਹੀ ਲੋਕਾਂ ਨੂੰ ਮਾਰਨਾ, ਆਪਣੇ ਹੀ ਲੋਕਾਂ ਦੇ ਦੁਆਰਾ ਜਿੱਦਾਂ ਰੌ ਦੇ ਦੁਆਰਾ ਮਰਵਾਉਣਾ, ਪਰ ਉੱਥੇ ਬੁਗੀਮੈਨ ਜਿਹੜਾ ਆ ਉਹ ਕਿਸੇ ਏ ਬੀ ਸੀ ਨੂੰ ਰੱਖ ਦੇਣਾ, ਜਿੱਦਾਂ ਮੁਕਤੀ ਬਾਹਿਨੀ ਰੱਖੀ ਸੀ ਜਾਂ ਸ਼੍ਰੀਲੰਕਾ ਦੇ ਵਿੱਚ। ਪਰ ਭਾਰਤ ਨੂੰ ਇਹ ਚੀਜ਼ ਦਾ ਸ਼ਾਇਦ ਅੱਜ ਲਦਾਖ ਦੇ ਵਿੱਚ ਤੁਸੀਂ ਵੀ ਖਬਰਾਂ ਵਿੱਚ ਸੁਣਿਆ ਹੋਵੇਗਾ, ਨਜ਼ਾਰਾ ਮਿਲ ਗਿਆ।
ਹਾਂ ਹਾਂ ਬੜਾ
ਉੱਥੇ ਜਿਹੜਾ ਅਮਰੀਕਾ ਨੇ ਨੇਪਾਲ ਤੋਂ ਬਾਅਦ ਜਿਹੜਾ ਇੱਕ ਜਲਵਾ ਉੱਥੇ ਦਿਖਾਇਆ ਆ, ਇਹ ਅਰਬ ਸਪਰਿੰਗ ਦੀ ਤੁਹਾਨੂੰ ਭਾਜੀ ਮੈਂ ਗੱਲ ਦੱਸਦਾ, ਉਹ ਮੁੰਡਾ ਸਬਜ਼ੀਆਂ ਵੇਚਦਾ ਸੀ, ਉਹਨੂੰ ਪੁਲਿਸ ਵਾਲਿਆਂ ਨੇ ਕੁੱਟਿਆ ਤੇ ਆਮ ਲੋਕਾਂ ਨੇ ਉਹਦੀ ਸਬਜ਼ੀਆਂ ਚੱਕ ਕੇ ਲੈ ਗਏ ਤੇ ਉਹਨੇ ਆਪਣੇ ਆਪ ਨੂੰ ਅੱਗ ਲਾ ਲਈ। ਉਹਦੇ ਨਾਲ ਸ਼ਹਿਰ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਰੋਹ ਪੈਦਾ ਹੋਇਆ, ਕਿਉਂਕਿ ਅੱਗ ਲੂ ਕੇ ਮਰਨਾ ਇੱਕ ਛੋਟੇ ਉਮਰ ਦੇ ਬੱਚੇ ਦਾ ਜਿਹੜਾ ਕਿ ਆਪਣਾ ਕੰਮ ਕਰ ਰਿਹਾ ਸੀਗਾ, ਉਹਨੂੰ ਕਿਸ ਤਰੀਕੇ ਦੇ ਨਾਲ ਸਾਰੀਆਂ ਅਰਬ ਡਿਕਟੇਟਰਸ਼ਿਪ ਨੂੰ ਅਮਰੀਕਾ ਨੇ ਕਹਿ ਦਿੱਤਾ ਵੀ ਅਰਬ ਦੀ ਹਨੇਰੀ ਆ ਗਈ। ਸੋ ਇਹਨਾਂ ਲੋਕਾਂ ਨੂੰ ਪਤਾ ਆ। ਸੋ ਨੇਪਾਲ ਤੋਂ ਬਾਅਦ ਭਾਰਤ ਦੀ ਵਾਰੀ ਹੁਣ ਦੇਖਾਂਗੇ ਕਿਹੜੀ ਆ। ਅੱਜ ਜੀ ਮੱਧਿਆ ਪ੍ਰਦੇਸ਼ 'ਚ ਅਸੀਂ ਐਕਸਰਸਾਈਜ਼ ਬਹੁਤ ਵੱਡੀ ਕਰ ਰਹੇ ਹਾਂ। ਬਈ ਐਕਸਰਸਾਈਜ਼ ਤਾਂ ਤੁਹਾਡੀ ਕਰਾਤੀ ਪਾਕਿਸਤਾਨ ਨੇ ਉੱਥੇ ਪਹਿਲਗਾਮ ਤੋਂ ਬਾਅਦ। ਸੋ ਮੇਰਾ ਮਤਲਬ ਆ ਵੀ ਜਿਹੜੇ ਸਾਡੇ ਵੀ ਲੋਕ ਇੱਥੇ ਜਿਹੜੀਆਂ ਮੀਡੀਏ ਮੂਡੀਏ ਜਿੰਨੇ, ਦੇਖੋ ਜੀ ਅਸੀਂ ਪਹਿਲਾਂ ਕਨਫਰਮ ਕਰਾਂਗੇ ਮੋਦੀ ਸਾਹਿਬ ਤੋਂ, ਔਰ ਮੋਦੀ ਸਾਹਿਬ ਨੇ ਪਾਰਲੀਮੈਂਟ 'ਚ ਕਹਿ ਦਿੱਤੀ ਫਿਰ ਗੱਲ, ਫਿਰ ਤੁਹਾਨੂੰ ਕਨਫਰਮ ਹੋ ਗਿਆ, ਫਿਰ ਤੁਸੀਂ ਇਹ ਗੱਲ ਕੀਤੀ ਵੀ ਆ ਤਾਂ ਮੋਦੀ ਹੁਣ ਕਹਿਣ ਲੱਗ ਗਿਆ। ਹੁਣ ਤੁਸੀਂ ਕਹੀ ਜਾਓ ਵੀ ਮੋਦੀ ਝੂਠ ਬੋਲਦਾ, ਵੱਖਰੀ ਗੱਲ ਆ, ਪਰ ਟਰੂਡੋ ਝੂਠ ਨਹੀਂ ਬੋਲਦਾ। ਤੁਹਾਨੂੰ ਇਹ ਸੋਚਣਾ ਚਾਹੀਦਾ ਸੀ ਵੀ ਜੇ ਇਸ ਮੁਲਕ ਦੇ ਵਿੱਚ ਰਹਿ ਕੇ ਤੁਹਾਡੇ ਬੱਚੇ ਤੁਸੀਂ ਪੜ੍ਹ ਰਹੇ ਹੋ, ਤੁਹਾਡੇ ਬਜ਼ੁਰਗ ਇੱਥੇ ਨੇ, ਤੁਸੀਂ ਉਸ ਮੁਲਕ ਦੇ ਪ੍ਰਧਾਨ ਮੰਤਰੀ ਦੀ ਗੱਲ ਨੂੰ ਵੀ, ਇੱਕ ਚੋਰ ਪ੍ਰਧਾਨ ਮੰਤਰੀ ਜਿਹਦੇ ਤੇ ਬੀਬੀਸੀ ਨੇ ਕਿਹਾ ਵੀ ਦੋ ਹਜ਼ਾਰ ਲੋਕਾਂ ਦਾ ਕਾਤਲ ਹੈ, ਟਰੂਡੋ ਕਿਸੇ ਦੋ ਹਜ਼ਾਰ ਬੰਦਿਆਂ ਦਾ ਕਾਤਲ ਨਹੀਂ ਸੀ ਕੈਨੇਡਾ ਦੇ ਵਿੱਚ ਕਿਤੇ ਵੀ। ਉਹ ਪ੍ਰਧਾਨ ਮੰਤਰੀ ਆਪਣੀ ਕਾਬਲੀਅਤ ਨਾਲ ਬਣਿਆ ਸੀ, ਔਰ ਇਹ ਮੁੱਖ ਮੰਤਰੀ ਤੋਂ ਪ੍ਰਧਾਨ ਮੰਤਰੀ ਜਿਹਦੇ ਤੇ ਵੀਜ਼ੇ ਦੀ ਤਕਦੀਰ ਸੀ। ਸੋ ਤੁਸੀਂ ਉਹਦਾ ਸਪਸ਼ਟੀਕਰਨ ਲੈਣਾ ਚਾਹੁੰਦੇ ਸੀ। ਇਹਦਾ ਮਤਲਬ ਸਿੱਖਾਂ ਦੇ ਕਾਤਲਾਂ ਨੂੰ welcome ਕਰਨਾ, ਮੈਂ ਸਮਝਦਾ ਜਿਹੜੀ ਤੁਸੀਂ ਗੱਲ ਦੱਸ ਰਹੇ ਸੀਗੇ, ਇਹਦਾ ਮਤਲਬ ਇਹ ਬਿਲਕੁਲ ਇਹ ਗੱਲ ਨਾਲ ਐਗਰੀ ਕਰਦੇ ਆ ਵੀ ਇਹ ਕਤਲ ਇਸੇ ਤਰ੍ਹਾਂ ਹੋਣੇ ਚਾਹੀਦੇ ਆ। ਔਰ ਜਿਹੜਾ ਨਿੱਜਰ ਸਾਹਿਬ ਦਾ ਕਤਲ ਵੀ ਗੁਰਦੁਆਰੇ ਦੇ ਅੰਦਰ, ਉਹ ਵੀ ਇਹ ਵਾਜਬ ਸਮਝਦੇ ਵੀ ਸਹੀ ਹੋਇਆ। ਸੋ ਇਹ ਜਿਹੜੀਆਂ ਗੱਲਾਂ ਸਾਡੇ ਸੁਣਨ ਵਾਲਿਆਂ ਨੂੰ ਧਿਆਨ।
ਬਿਲਕੁਲ ਜੀ, ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅੱਜ ਦੀ ਆਵਾਜ਼, ਹੱਕ ਸੱਚ ਇਨਸਾਫ, ਆਜ਼ਾਦੀ ਦੀ ਗੱਲ, ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਹੈ। ਅਸੀਂ ਅਗਲੇ ਮੁੱਦੇ ਤੇ ਜਿਹੜਾ ਕਿ ਯੂਨਾਈਟਿਡ ਨੇਸ਼ਨ ਨਾਲ ਸੰਬੰਧਿਤ ਹੈ, ਉਹਦੇ 'ਤੇ ਵੀ ਗੱਲਬਾਤ ਜਾਰੀ ਰੱਖ- ਰੱਖਾਂਗੇ। ਸੋ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਤੇਰਾਂ ਸੌ ਵੀਹ ਏ ਐਮ ਤੋਂ ਸੁਣਦੇ ਆ ਰਹੇ ਹੋ, ਵਿਚਾਰਦੇ ਆ ਰਹੇ ਹੋ। C J M R thirteen twenty A M the management ਦਾ ਵੀ ਧੰਨਵਾਦ, ਤੁਹਾਡਾ ਵੀ, ਕਿਉਂਕਿ ਸਾਡੇ ਇਸ ਪ੍ਰੋਗਰਾਮ ਨੂੰ ਸਿਸਟਮੈਟਿਕਲੀ ਪੰਥ ਪੰਜਾਬ ਦੇ ਦੁਸ਼ਮਣਾਂ ਨੇ ਕੋਈ ਕਸਰ ਨਹੀਂ ਛੱਡੀ ਬੰਦ ਕਰਾਉਣ ਦੀ, ਪਰ ਫਿਰ ਵੀ ਗੁਰੂ ਦੀ ਕਿਰਪਾ ਦੇ ਸਦਕਾ ਆਪਾਂ ਆ ਰਹੇ ਹਾਂ। ਇੱਕ ਜਗ੍ਹਾ ਨਹੀਂ, ਬਹੁਤ ਜਗ੍ਹਾ 'ਤੇ ਆ ਰਹੇ ਹਾਂ, ਆਈ ਪੀ ਟੀ ਵੀ, ਫੇਸਬੁੱਕ, ਬਹੁਤ ਜਗ੍ਹਾ 'ਤੇ। ਇੱਥੇ ਆਪਾਂ ਫਤਿਹ ਸਾਂਝੀ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।